ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਆ, ਅਮਨਦੀਪ ਵੀਰ ਦੇ ਕੋਲੇ ਆ ਮਿੱਤਰੋ। ਜਾਨਵਰ ਬਾਈ ਦੇ ਕੋਲੇ ਦੋ, ਦੋਵੇਂ ਸੂਏ ਸਵਾਏ ਆ। ਮੈਂਹ ਨਾ ਮਿੱਤਰੋ ਚੰਗੇ ਦੁੱਧ ਦੀ ਮਾਲਕਣ, ਚੰਗੇ ਢਾਂਚੇ ਦੀ ਮਾਲਕਣ। ਕਿੰਨੇ ਦਿਨਾਂ ਦੀ ਕੱਚੀ ਆ, ਸੂਈ ਆ ਸੌਰੀ, ਕੀ ਗੱਲਬਾਤ ਆ, ਆਜੋ ਕਰਦੇ ਗੱਲਬਾਤ। ਅਮਨਦੀਪ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ?
ਠੀਕ ਆ ਜੀ।
ਪਾਰਟੀ ਹੋ ਗਈ, ਗਾਂ ਵੇਚੀ ਆ ਤੁਹਾਡੀ?
ਹਾਂਜੀ ਹਾਂਜੀ, ਪਾਰਟੀ ਹੋ ਗਈ, ਹਾਂਜੀ ਜ਼ਰੂਰ।
ਹੈਂ? ਠੀਕ ਆ। ਅੱਛਾ ਅਮਨਦੀਪ ਬਾਈ, ਅੱਜ ਜਾਨਵਰ ਦੋ ਹਨਾ?
ਦੋ ਆ ਬਾਈ।
ਪਹਿਲੇ ਨੰਬਰ ਤੇ ਕੀ ਡਿਟੇਲ ਆ ਬਾਈ?
ਪਹਿਲੇ ਨੰਬਰ ਤੇ ਉਹ ਝੋਟੀ ਪਹਿਲਣ ਆ ਜੀ।
ਹਾਂ।
ਤੇ ਮੰਨ ਲਓ ਦੋਂਦੀ ਆ ਮੂੰਹ।
ਠੀਕ ਆ।
ਹਾਂਜੀ, ਤੇ 8 8.5 ਕਿਲੋ ਦੁੱਧ ਆ ਜੀ।
ਠੀਕ ਆ, ਕਿੰਨੇ ਦੀ ਦੇ ਦਈਏ ਅਮਨਦੀਪ ਬਾਈ? ਮੰਦਾ ਠੰਡਾ ਚੱਲੀ ਜਾਂਦਾ।
ਉਹ ਬਾਈ ਆਪਾਂ ਹਾਂ ਨਾ ਬਸ 90 ਦੀ ਦੇ ਦੇਣਾ।
ਕੰਮ ਨਿਬੇੜ ਦਈਏ ਪਰੇ?
ਬਸ ਨਿਬੇੜ ਹੀ ਦੇਣਾ ਬਸ।
ਨੇੜੇ ਜੇ ਹੋਰ ਕਰਦੇ ਗੱਲ।
ਬਸ ਕਰ ਦਿਆਂਗੇ ਮਾਣ ਤਾਣ ਜਿਵੇਂ ਹੋਇਆ ਕੋਈ ਬਾਤ।
ਮੌਕੇ ਤੇ ਖੁੱਲਾ ਡੁੱਲਾ ਕਰ।
ਹਾਂ, ਕਰ ਲਾਂਗੇ ਕੋਈ ਨਹੀਂ।
ਕਿੰਨਾ ਦੁੱਧ? 8 8.5 ਕਿਲੋ?
8 8.5 ਕਿਲੋ ਦੁੱਧ ਆ।
ਸੀਲ ਬਹੁਤ ਆ ਹਨਾ?
ਸੀਲ ਤਾਂ ਯਾਰ ਬਾਹਲੀ ਆ, ਹੱਦੋਂ ਵੱਧ ਆ। ਬੱਚੇ ਤੋਂ ਬਿਨਾਂ ਹੀ ਧਾਰਾਂ ਮਾਰ ਲਓ ਭਲਾ, ਕੋਈ ਚੱਕਰ ਨਹੀਂ ਹੋਵੇ ਲੋੜਾ।
ਹਾਂ, ਆ ਦੀਪ ਮਾਰੀ ਜਾਂਦਾ ਆਪਣਾ ਲੈ।
ਹਾਂ, ਬਸ ਹੈ ਹੀ ਨਹੀਂ ਕੋਈ ਚੱਕਰ ਯਾਰ।
ਬੈਠੀ ਥੱਲੇ ਅਮਨਦੀਪ ਬਾਈ ਤੂੰ।
ਹਾਂ, ਜਮਾਂ ਹੀ ਨਹੀਂ ਯਾਰ ਵਿਚਾਰੀ ਨੂੰ, ਇਹਨੂੰ ਤਾਂ ਨਾ ਕਰਮਾਂ ਵਾਲੀ ਏਡੀ ਚੰਗੀ ਆ ਲੈ।
ਹੂੰ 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 ਆ ਯਾਰ ਜਾਨਵਰ ਆ ਗੋਣਾ ਨਾ ਜਿਹੜੇ ਬਾਈ।
ਆਹ ਗੁਣ ਨਹੀਂ ਮਿਲਦੇ ਹਰੇਕ ਪਸ਼ੂ ਚ ਲੈ।
ਬਸ ਠੀਕ ਆ, ਆ ਗਈ ਪਸਮ ਆਈ ਹੈ ਨਾ।
ਹਾਂ,
ਲੈ ਇਹ ਯਾਰ ਕੀ ਦਿੱਕਤ ਆ ਜਾਂਦੀ ਹੈ ਨਾ ਯਾਰ।
ਕੋਈ ਦਿੱਕਤ ਨਹੀਂ ਯਾਰ। ਮਗਰ ਵੀ ਕੱਟੀ ਆ ਬਾਈ ਇਹਦੇ, ਮਗਰ ਕੱਟੀ ਆ।
ਬਸ ਦੁੱਧ ਦਾ ਅੱਧਾ ਕਿਲੋ ਘੱਟ ਵੀ ਚੰਗਾ ਯਾਰ ਇਹੋ ਜਿਹੀ ਦਾ। ਜੈਲੀ ਬਹੁਤ ਆ ਹਨਾ ਦੀਪ ਯਾਰ, ਕਮਾਲ ਆ ਯਾਰ। ਲਿਆ ਬਾਈ, ਬਹੁਤ ਸੋਹਣੀ ਮਿੱਤਰੋ ਜਿਹੜੀ ਦੇਖ ਸਕਦੇ ਹੋ ਤੁਸੀਂ ਝੋਟੀ ਪਹਿਲਣ, ਸਿੰਗੀ ਸੁੰਗੀ ਠੀਕ ਆ ਜਿੰਨੀ ਹੈਗੀ, ਲੇਵੇ ਭਾਂਡੇ ਵਾਲੀ, ਬਾਕੀ ਪਹਾੜੀ ਇਲਾਕੇ ਦੇ ਫੁੱਲ ਕੰਮ ਦੀ ਆ। ਲਿਆ ਬਾਈ। ਤੇ ਆਹ ਬਾਈ ਵੱਡੀ ਮੈਂਹ ਸੂਪੀ ਹੈ ਵੀ ਬਾਈ?
ਹਾਂ ਬਾਈ, ਇਹ ਸੂਪੀ ਬਾਈ ਪਰਸੋਂ।
ਠੀਕ ਆ ਬਾਈ, ਕਿੰਨੇ ਬੋਲਾ ਹੋਊਗਾ ਬਾਈ ਹੁਣ?
ਬੋਲਾ 10 ਕਿਲੋ ਹੋਊਗਾ ਜੀ।
ਠੀਕ ਆ ਬਾਈ, ਦੁੱਧ ਤਾਂ ਦੇ ਦੂ 14 ਕਿਲੋ ਯਾਰ।
ਦੁੱਧ 14-15 ਕਿਲੋ ਆਰਾਮ ਨਾਲ ਦੇ ਦੂ ਬਾਈ।
ਦੇ ਦੂਗੀ, ਤੇਰਾ ਤਾਂ ਦੇਊਗੀ ਦਊਗੀ।
ਦੇ ਦੂਗੀ, ਦੇ ਦੂਗੀ। ਇਹ ਵੀ ਬਹੁਤ ਠੰਡੀ ਸੀਲ ਆ।
ਚਵਾਈ ਚੂਈ ਚੋਣ ਚਾਣ ਬਾਈ ਓਕੇ ਨਿਕਲਿਆ।
ਮੈਂ ਨਾ ਬਾਈ ਇੱਕ ਨੰਬਰ ਨਿਕਲੀ ਐਨ ਚੀਚੀ ਵਰਗੀ ਤਾਂ।
ਕੱਟਾ ਕੇ ਕੱਟੀ ਬਾਈ?
ਕੱਟਾ ਬਾਈ ਯਾਰ, ਕੱਟਾ ਵੀ ਬਾਹਲਾ ਤਕੜਾ ਪੈਣ।
ਠੀਕ ਆ, ਉਹ ਬੈਠ ਪਿਆ ਜਿਹੜਾ ਹੈ।
ਮੈਂ ਨਾ ਬਸ ਘਰ ਕੀ ਜਾਂਦਾ ਬੋਲਾ ਚੰਗ ਕੇ ਭੈਣ।
ਹਾਂ ਨਾ ਗਰਮੀ ਵੀ ਹੈ ਬਾਈ, ਬਾਕੀ ਮੈਂਹ ਵੀ ਸੀਲ ਆ ਹਨਾ ਬਾਈ।
ਆਹ ਗਰਮੀ ਬਾਹਲੀ ਆ, ਬਾਹਲੀ ਸੀਲ ਆ ਮੱਝ ਯਾਰ, ਕੋਈ ਹੈ ਹੀ ਨਹੀਂ ਇਹਨੂੰ ਨਿੰਦ ਵਿਚਾਰ ਯਾਰ ਜਮਾਂ ਹੀ।
ਹੂੰ ਹੂੰ ਅੱਜ ਤਾਂ ਵੀਡੀਓ ਬਣਾਉਣ ਲੱਗੇ ਵੀ ਅਟੈਕ ਹੋਣ ਵਾਲਾ ਕੰਮ ਹੋਇਆ ਹਨਾ।
ਬਾਈ ਬਾਹਲਾ ਯਾਰ, ਅੱਜ ਤਾਂ ਗਰਮੀ ਇੰਨੀ ਹੈ, ਗੱਲ ਹੀ ਛੱਡ ਦੇ।
ਮੈਂ ਅਗਲਾ ਕਹਿ ਦਿੰਦਾ ਵੀਡੀਓ ਬਾਈ ਬਹੁਤ ਔਖਾ, ਗਰਮੀ ਬਹੁਤ ਆ ਯਾਰ।
ਹਾਂ, ਬਾਹਲੀ ਗਰਮੀ ਹੈ ਬਾਈ।
ਨਹੀਂ ਠੀਕ ਆ ਬਾਈ।
ਆਪਾਂ ਦਵਾਈ ਇਹਨਾਂ ਦੀ ਵੀ ਪਾਉਣੀ ਦੂਜੇ ਥਾਂ ਇਹਨਾਂ ਪਸ਼ੂਆਂ ਦੀ।
ਇਹ ਵੀ ਵੇਚਣੇ ਸਾਰੇ?
ਹਾਂ ਬਾਈ, ਵੱਛੀ ਵੱਛੀਆਂ ਸਾਰੀਆਂ ਯਾਰ ਸਾਂਭਦੇ ਨਹੀਂ ਬਾਈ ਯਾਰ, ਗਰਮੀ ਬਾਹਲੀ ਹੈ ਯਾਰ, ਗਰਮੀ ਬਾਹਲੀ ਸਾਂਭਦੇ ਨਹੀਂ ਯਾਰ।
ਕਿੰਨੇ ਕਿੰਨੇ ਚਿਰ ਦੀਆਂ ਬਾਈ ਇਹ? ਹੈ ਇਹ ਵੱਛੀ ਡੱਬੀ ਬਾਈ?
ਆਹ ਤਾਂ ਵੱਛੀ ਵੇਖ ਬਾਈ, ਧਾਰਾਂ ਕਰੀ ਜਾਂਦੀ ਆਵੇ, ਕਰੀ ਜਾਂਦੀ ਨਾ।
ਤੇ ਇਹ ਕਿੰਨੇ ਚਿਰ ਦੀ ਆ ਬਾਈ?
ਇਹ ਬਾਈ ਹੈਗੀ ਆ ਮੰਨ ਲਓ 1.5 ਸਾਲ ਦੀ, ਜਰਸੀ ਆ ਜੀ।
ਠੀਕ ਹੈ, ਜਰਸੀ ਆ ਹਨਾ। ਠਾ ਦੇ ਮੜੀਏ। ਲੈ ਬਾਈ। ਅੱਛਾ ਅਮਨਦੀਪ ਬਾਈ, ਤਿੰਨੇ ਵੱਛੀਆਂ ਕਿੰਨੇ ਦੀਆਂ ਦੇ ਦੇ?
ਤਿੰਨੇ ਵੱਛੀਆਂ ਬਾਈ
ਹਾਂ
ਇਹ ਮੈਂ ਕਿਹਾ ਚੱਲ ਫੋਨ ਤੇ ਰੱਖ ਲਾਂਗੇ ਯਾਰ, ਸੋਚ ਕੇ ਜੇ ਯਾਰ ਦਿਮਾਗ ਜੇ ਹਨਾ।
ਤੇ ਕੱਲੀ ਕੱਲੀ ਦਾ ਕੀ ਕੀ ਰੇਟ ਇਹਦਾ ਕੱਲੀ ਦਾ, ਜਰਸੀ ਦਾ, ਡੱਬੀਆਂ ਦੋਵਾਂ ਦਾ?
ਗਰਮੀ ਬਾਹਲੀ ਹੈ। ਆ ਵੀ ਮੈਂ ਕਿਹਾ ਫੋਨ ਤੇ ਹੀ ਰੱਖ ਲਾਂਗੇ ਯਾਰ।
ਤਿੰਨਾਂ ਦਾ ਫੋਨ ਤੇ ਹੀ?
ਹੋਰ।
ਕੱਟੀ ਵੀ ਦੇ ਦੇਣੀ ਉਹ?
ਕੱਟੀ ਵੀ ਨਾਲ ਹੀ ਆ।
ਉਹ ਕਿੰਨੇ ਦੀ?
ਕੱਟੀ ਦੇ ਦਿਆਂਗੇ ਆਪਾਂ 18,000 ਦੀ।
ਠੀਕ ਆ। ਲੈ ਮਿੱਤਰੋ, ਚਾਰੇ ਜਾਨਵਰ ਬਹੁਤ ਸੋਹਣੀਆਂ ਵੱਛੀਆਂ ਡੱਬੀਆਂ
ਬਹੁਤ ਸੋਹਣੀਆਂ। ਉਹ ਜਿਹੜੀ ਵੱਛੀ ਆ ਬਾਈ, ABS ਸੀਮਨ ਦੀ ਆ ਉਹ।
ਉੱਪਰਲੀ ਵੱਡੀ ਹੈ।
66 ਸੀਮਨ ABS, guarantee ਆ ਉਹਦੀ ਫੁੱਲ।
ਠੀਕ ਆ ਬਾਈ, ਲੈ ਵੀ ਮਿੱਤਰੋ, ਪੂਰੇ ਰਿਕਾਰਡ ਵਾਲੀ ਵੱਛੀ ਆ ਪਰਲੀ ਦਾ ਨਾ।
ਹਾਂ। ਪੂਰੇ ਰਿਕਾਰਡ ਵਾਲੀ ਵੱਛੀ ਆ।
ਝੋਲੀ ਝਾਲੀ ਦਿਖਾਈ ਦੀ ਪਰਲੀ ਵੱਛੀ ਦੀ।
ਹਾਂ ਬਾਈ, ਇਹ ਵਿਖਾਈ ਮਾੜੀ ਝੋਲੀ ਝਾਲੀ, ਕੋਈ ਫੋਟ ਛੋਟ ਨਹੀਂ, ਕੋਈ ਕੁਛ ਨਹੀਂ। ਇੱਧਰ ਵੇਖੋ ਲੈ ਲੈ।
ਹੂੰ
ਗੱਬਣ ਵਾਲੀ ਝੋਲੀ, ਗੱਬਣ ਵਾਲੀ ਝੋਲੀ ਆ, ਵੇਖ ਲਓ ਲੈ।
ਹੂੰ ਦੇ ਦਈਏ ਦੋਵੇਂ ਕਿੰਨੇ ਦੀਆਂ ਡੱਬੀਆਂ?
ਹੈਂ?
ਡੱਬੀਆਂ ਦੋਵੇਂ।
ਡੱਬੀਆਂ 50 ਦੀਆਂ ਦੇ ਦਾਂਗੇ ਦੋਨੇ।
ਠੀਕ ਆ ਬਾਈ।
ਹਾਂ, ਕੀਤੀਆਂ ਹੀ ਵੱਡੀ ਨੇ।
ਠੀਕ ਆ।
ਤੇ ਉਹ ਡਾਕਟਰ ਨਾਲ ਚੰਗੀ ਤਰ੍ਹਾਂ ਬੋਲ ਪੈਣ ਦੇ।
ਠੀਕ ਆ ਬਾਈ, ਠੀਕ।
ਤੇ ਵੀ ਫੇਰ ਭਰ ਦਾਂਗੇ। ਠੀਕ।
ਠੀਕ ਆ ਬਾਈ, ਇਹ ਨੰਬਰ ਬਾਈ ਦਾ 75268 510।
ਹਾਂ, ਕੱਟੀ ਵੀ ਵਿੱਚ ਆ ਬਾਈ, ਕੱਟੀ ਵੀ ਆਪਾਂ ਵੇਚਣੀ ਆ।